ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਸੀਂ ਵੀ ਦੇਖਦੇ ਹੋਣੇ ਬਲੌਗ ਨੂੰ ਆਪਣਾ ਜੀ, ਰਾਤ ਨੂੰ ਬਲੌਗ ਸਟਾਰਟ ਹੋਇਆ। ਉਹਦਾ ਕਾਰਨ ਇਹ ਆ ਵੀ ਬਹੁਤ ਚਿਰ ਬਾਅਦ ਆਪਾਂ ਨੂੰ ਰਾਤ ਦੀ ਬਰਾਤ ਆਈ ਆ ਤੇ ਅਸੀਂ ਹੁਣ ਸਾਰੇ ਬਰਾਤ ਨਾਲ ਚੱਲੇ ਆ। ਤਾਂ ਮੈਂ ਕਿਹਾ ਕਿਉਂ ਨਾ ਰਾਤ ਦੇ ਫਨ ਸ਼ਨ ਦੀ ਵੀਡੀਓ ਜਾਂ ਰਾਤ ਨੂੰ ਕੀ ਅਸੀਂ ਐਕਸਪੀਰੀਅੰਸ ਕਰਦੇ, ਕਿੱਦਾਂ ਡਰਾਈਵਰ ਭੁਗਤਾਉਂਦੇ ਵਿਆਹ ਜਾਂ ਲਾ ਲਓ ਜਾਂ ਕਿੱਦਾਂ ਰਾਤ ਕੱਟਣੀ ਆ, ਸਵਾਰੀ ਦਾ ਵੀ ਦੇਖਣਾ ਚੋਚਲੇ, ਉਹ ਦਿਖਾਵਾਂਗੇ ਤੁਹਾਨੂੰ। ਸੋ ਬਣੇ ਰਹੋ। ਪਾਂਡਾ ਜੀ, ਪਾਂਡਾ ਜੀ, ਪਾਂਡਾ ਜੀ, ਦੇਖਿਆ ਬਲੌਗ 'ਚ ਬਹੁਤ ਡਿਮਾਂਡ ਸੀ ਤੁਹਾਡੀ, ਤੁਸੀਂ ਬਿਲਕੁਲ ਰਾਈਟ ਟਾਈਮ ਤੇ ਆਏ ਆ। ਕਿੱਥੇ ਗੱਡੀ ਤੁਹਾਡੀ ਭਾਜੀ? ਵਿਆਹ ਬਹੁਤ ਆ ਨਾ ਪਾਂਡਾ ਜੀ ਅੱਜ। ਪਾਂਡਾ ਜੀ ਦੀ ਸਵਾਰੀ ਆ ਗਈ। ਮੈਂ ਨਾ ਕਹਾਂ, ਮੈਂ ਨਾ ਕਹਾਂ, ਇਹ ਗੱਲ ਹੀ ਟਾਂਚਾ ਕਰਦਾ। ਉਹ ਕਿੱਥੇ ਜਾਣਾ ਰਤਨਪੁਰੇ? ਬਣਦਾ ਚੰਗਾ ਵੇ, ਉਹ ਤਰਪਾਲ ਪਾ ਦੇਈਂ ਉੱਪਰ। ਆਹੋ, ਬਾਅਦ ਚੋਂ ਇਹ ਫਿਰ ਤੇ ਮੇਰੇ ਵਰਗੇ ਨੂੰ ਕਹਿ ਦਿੰਦਾ, ਸਾਡੇ ਬੰਦੇ ਬਿਠਾ ਲਈਂ ਯਾਰ, ਇਦਾਂ ਵੀ ਕਹਿ ਦਿੰਦਾ। ਉਹ ਗੋਰੇ ਨੂੰ ਉਡੀਕਦਾ ਸੀ, ਗੋਰੇ ਹੁਣੀ ਨਹੀਂ ਆਏ ਹਜੇ ਤਾਈਂ। ਉਹ ਜ਼ਿਆਦਾ ਲਾਈਟਾਂ ਜਗਦੀਆਂ ਗੱਡੀ ਦੀਆਂ। ਕਹਿੰਦਾ ਬਰਾਤ ਤੁਰ ਪਈ, ਆਪੇ ਹੀ ਨਹੀਂ ਪਹੁੰਚਿਆ। ਸਾਰੀ ਸ਼ਕਤੀਮਾਨ, ਚਿਰ ਬਾਅਦ ਬਲੌਗ ਸ਼ੂਟ ਕੀਤਾ ਕਰਕੇ ਹੱਥ ਹੁੱਥ ਆ ਜਾਂਦਾ ਮੂਹਰੇ। ਉਹ ਗੱਲ ਸਾਰੀ ਉਲਟੀਆਂ ਨਾਲ ਲਿਬੜੀ ਦੀ, ਰਾਤੀਂ ਆ ਕੇ ਡੀਜ਼ਲ ਮਾਰ ਕੇ ਰੱਖਤੀ, ਦੁਪਹਿਰੇ ਧੋਤੀ। ਦੱਸੋ ਤਾਂ ਵਧੀਆ। ਬਸ ਦੋ ਕਲੀਨਿਕ ਪਲੱਸ ਲੱਗੇ, ਲੀਟਰ ਡੀਜ਼ਲ ਲੱਗਾ। ਪਰ ਡੀਜ਼ਲ ਨਾਲ ਖੁਸ਼ਕੀ ਖੁਸ਼ਕੀ ਚੱਕ ਹੋ ਜਾਂਦੀ ਕਰਕੇ ਚਿਰ ਬਾਅਦ ਡੀਜ਼ਲ ਮਾਰ ਲੈਣਾ ਚਾਹੀਦਾ। ਗੱਡੀ ਦੇ ਵੀ ਕੋਈ ਪੁਰਜੇ ਖੁਸ਼ਕ ਹੋ ਜਾਂਦੇ ਆ। ਅਸੀਂ ਤਾਂ ਤਾਂ ਮਾਰੀਦਾ, ਬੈਲਟਾਂ ਬੁਲਟਾਂ ਥੱਲੇ ਜਦੋਂ ਚੋਂ ਚੋਂ ਦੀ ਆਵਾਜ਼ ਆਉਂਦੀ ਹੋਵੇ, ਉਹ ਵੀ ਅੜ ਜਾਂਦੀ ਆ। ਹੁਣ ਆਹ ਰਾਤ ਨੂੰ ਹਨੇਰੇ 'ਚ ਵੀ ਚਮਕਣ ਰਿਹਾ, ਇਹ ਚੱਕਰ ਆ, ਉਹ ਵੀ ਬਿਨਾਂ ਫਲੈਸ਼ ਤੋਂ। ਗੋਰੇ ਆ ਜਾ ਓਏ ਯਾਰ, ਉਦਾਂ ਲੋਕੀ ਰੋਂਗ ਸਾਈਡ ਦਾ ਚਲਾਨ ਬਹੁਤ ਕੱਟਦੇ ਸਾਡੇ ਯਾਰ, ਇਹਨਾਂ ਦਾ ਕੋਈ ਕੱਟਦਾ ਹੀ ਨਹੀਂ ਕਰੇ। ਸਾਰੀਆਂ ਉਡੀਕਾਂ ਦੀਆਂ ਘੜੀਆਂ ਪੂਰੀਆਂ ਕਰਦੇ ਹੋਏ ਗੋਰਾ ਭਾਜੀ ਹੋਣੀ ਪਹੁੰਚ ਗਏ ਨੇ। ਉਹ ਲਾਈਟਾਂ ਥੋੜ੍ਹੀਆਂ ਵੱਧ ਜਗਮਗਾਉਂਦੀਆਂ ਕਰਕੇ ਦੀਂਹਦੇ ਨਹੀਂ ਹੈਗੇ। ਝੰਡੀਆਂ ਜਿਹੀਆਂ ਦਿਸੂਗੀਆਂ ਤੁਹਾਨੂੰ ਪਹਿਲਾਂ, ਫੇਰ ਗੱਡੀ ਦਿਸੂਗੀ, ਤੇ ਉੱਪਰ ਲਿਖਿਆ ਗੋਰਾ ਦਿਸੂਗਾ। ਆ ਦੇ ਆ ਗਏ, ਆ ਦੇ। ਚੱਲ ਹੁਣ ਮੈਨੂੰ ਤਾਂ ਸੈਲਫ ਮਾਰਨ ਦਾ ਮੌਕਾ ਦੇ।
ਆ ਗਾਇਸ ਵੀਰੇ, ਆ ਜਾ। ਇੰਡੀਕੇਟਰ ਦੇ ਦਿੱਤਾ, ਕਹਿੰਦਾ ਆ ਜਾ। ਹੱਥ ਵੀ ਮਾਰਦਾ, ਹੱਥ ਵੀ ਮਾਰਦਾ ਓਏ। ਐਵੇਂ ਹੀ ਥੋੜੋ ਕੰਡੀਸ਼ਨਾਂ ਪੂਰੀਆਂ ਗੌਰਾ, ਸਿਗਨਲ ਪੂਰੇ ਦਿੰਦਾ। ਪਾਪਾ ਕੀ ਪਰੀ ਆ ਚੱਲੀ ਸੀ ਗੱਬੇ। ਓਹੋ, ਆ ਭੰਗੜਾ ਲਾਈਵ ਹੋਇਆ ਦੇ। ਉਹ ਸਾਲਿਆ ਦਿਹਾੜੀ ਲਾਉਣ ਆਇਆ ਛੱਤਰ ਨਾਲ।
बीच बीच जब हल्ला करी मुंह धके चुप चुप करे, चुप चुप करे हमर दुनो बालू।
ਬਰਾਤੀ ਆ ਗਏ। ਇੰਨੇ ਵਧੀਆ ਵਿਆਹ ਤੇ ਆਇਆ, ਤਾਊ ਗਾਲਾਂ ਕੱਢੀ ਜਾਂਦਾ, ਝਟਕੇ ਮਾਰੀ ਜਾਂਦਾ।
ਬਰਾਤੀ ਆ ਗਏ ਓਏ। ਦਰਵਾਜ਼ਾ ਖੋਲ ਕੇ ਬਾਹਰ ਜਾ।
ਉਹ ਤੁਹਾਡੇ ਨਾਲ ਦੇ ਉਹ ਉਤਰਦੇ ਆ ਜੇ। ਉਹ ਕਾਰ ਜੀਪ ਚ ਗਿਣਦੇ ਆਪਾਂ ਨੂੰ ਉਦਾਂ।
ਕਹਿੰਦਾ ਤੇਰੀ ਗੱਡੀ ਸਪੀਡ ਤੋਂ ਜ਼ਿਆਦਾ ਸੀਗੀ। ਮੈਂ ਕਿਹਾ ਏਦਾਂ ਹੋ ਹੀ ਨਹੀਂ ਸਕਦਾ ਸਪੀਡ ਮੇਰੀ ਉੱਪਰ ਹੋਵੇ। ਕਹਿੰਦਾ ਹੋਈ ਆ। ਮੈਂ ਕਿਹਾ ਮੇਰੀ ਤਾਂ ਗੱਡੀ 80 ਤੋਂ ਉੱਪਰ ਨਹੀਂ ਜਾਂਦੀ।
ਸਪੀਡ ਵੱਜੀ ਆ ਤੂੰ ਕਹਿ।
ਮੈਂ ਕਿਹਾ ਸਪੀਡ ਵੱਜੀ ਹੋ ਮੇਰੀ ਤਾਂ। ਉਹ ਕਹਿੰਦਾ, ਮੈਂ ਕਿਹਾ ਕਢਾਈ ਹਲੇ ਦਾ ਹਫਤਾ ਨਹੀਂ ਹੋਇਆ ਮੈਨੂੰ ਗੱਡੀ ਕਢਾਏ ਨੂੰ।
ਹਾਂ। ਹੂੰ।
ਸੱਚੀ ਕਹਿੰਦਾ ਤੂੰ? ਮੈਂ ਕਿਹਾ ਤੁਹਾਡੇ ਕੈਮਰੇ 'ਚ ਕੋਈ ਨਾ ਕੋਈ ਫਰਕ ਪੈ ਗਿਆ। ਉਹ ਭਰਾਵਾ ਇੱਥੇ ਕਹਿ ਕੂ ਮੰਨ ਗਏ, ਉਹ ਵੀ ਨਹੀਂ ਗੱਲ।
ਕਹਿੰਦਾ ਮੰਨ ਗਏ।
ਸੱਚੀ ਭੰਗੜੇ ਤੋਂ ਪਹਿਲਾਂ ਆ ਭੰਗੜਾ ਪਾ ਕੇ ਦਿਖਾ ਪਹਿਲਾਂ।
ਨਹੀਂ।
ਚੀ ਚੀ
ਕਰ
ਯਾਰ ਛੇਣੇ ਦੀ
ਕਰ ਅੱਗੇ।
ਕਰ ਅੱਗੇ।
ਇੰਨੀਆਂ ਤੇਰੀਆਂ ਮੁੱਛਾਂ ਵੱਡੀਆਂ ਨੇ ਜਿਹੜੀਆਂ ਨਿੰਬੂ ਟਿਕ ਜਾਣਾ ਆ, ਮੁੱਛਾਂ ਲਾਉਣ ਡਿਆ। ਨਹੀਂ, ਆ ਬਸਰੇ ਭਾਈ ਦੀਆਂ ਟਰਮ ਐਂਡ ਕੰਡੀਸ਼ਨ। ਜਿਹਨੇ ਮੈਸੇਜ ਕਰਨਾ ਪਹਿਲਾਂ ਇਹਦੇ ਖੌਫ ਵੱਲ ਦੇਖਿਓ, ਫੇਰ ਕਰਿਓ। ਉਹ ਸੱਚੀ ਉਹ ਇਹ ਰਿਮੂਵ ਕਰ ਦਿੰਦਾ, ਪੁੱਛ ਲੈ ਭਾਵੇਂ, ਤੈਨੂੰ ਨਹੀਂ ਪਤਾ। ਨਹੀਂ ਭਾਜੀ, ਮਜ਼ਾਕ ਨਹੀਂ।
ਚੱਕ ਲੈਂਦਾ ਬੰਦਾ ਵੀ।
ਨਹੀਂ, ਤੇਰੀ ਕੰਡੀਸ਼ਨ ਸੱਚੀ ਆ, ਸਹੀ ਆ। ਉਦਾਂ ਹੱਸਦੇ ਚੱਲ ਆਪਾਂ ਚਾਰ ਜਾਣੇ ਇਕੱਠੇ ਹੋਏ। ਉਹ ਨਹੀਂ, ਉਹ ਇਹਨੇ ਕਿਹਾ ਸੀ ਨਾ, ਮੈਨੂੰ ਵੀ ਕਿਹਾ ਸੀ ਇਹਨੇ ਮੈਨੂੰ, ਮੈਂ ਤਾਂ ਸਮਝ ਗਿਆ ਇਹਦੀ ਗੱਲ। ਉਹ ਜਿਹੜੇ ਬਾਕੀ ਨਹੀਂ ਹਟੇ, ਇਹਨੇ ਤਿੰਨ ਚਾਰ ਕੱਟੇ, ਉਹ ਫੇਰ ਖਾਨੇ ਪਈ।
ਆਪਾਂ ਭਾਈ ਪਹਿਲਾਂ ਹੀ ਕਿਹਾ ਸੀ ਸਾਰਿਆਂ ਨੂੰ ਵੀ ਬਾਬਾ ਨਾਲ ਕਰੋ, ਆਪਣੇ ਗੁਰੂ ਮਹਾਰਾਜ ਦੀ ਫੋਟੋ ਪਾਓ, ਵੀਡੀਓ ਪਾਓ। ਐਵੇਂ ਲੈ ਲੈ। ਐਸੇ ਹੁਣ ਲੰਗਰ ਚੱਲਦਾ, ਚੱਕ ਕੇ ਪਾ ਦੇ ਬੱਚਾ, ਕੋਈ ਵਿਆਹ 'ਚ ਲੰਗਰ ਖਾਂਦੇ, ਇਹ ਹੈਗੀ ਵੀਡੀਓ ਵਾਲੀ।
ਆਹੋ ਆਹੋ ਆਹੋ, ਸਹੀ। ਇਹਨੇ ਪਹਿਲਾਂ ਗਿਆ ਸੀ।
ਇੱਥੇ ਚੱਕ ਕੇ ਪਾਈ ਸੀ
ਲੰਗਰ ਖਾਂਦੇ ਪਏ ਵਿਆਹ ਦੇ ਵਿੱਚ।
ਔਰ ਇੱਥੇ ਪਾਈ ਸੀ, ਉਹ 'ਚ ਆ ਲੰਗਰ ਚੱਲਦਾ ਜੀ।
ਸਹੀ ਗੱਲ ਹੈ ਭਾਜੀ ਦੀ।
ਵੀਡੀਓ ਬਣਾਉਂਦਾ।
ਮੈਨੂੰ ਕਿਹਾ, ਕਹਿੰਦਾ ਚਲੋ ਆਪਾਂ ਹੁਣ ਜਾ ਕੇ ਟਿੱਕੀ ਖਾ ਆਈਏ।
ਹੁਣ ਖਾਣੀ ਆ। ਬਾਬਿਆਂ ਦਾ ਲੰਗਰ ਚੱਲਦਾ, ਬਾਬਿਆਂ ਦਾ ਲੰਗਰ ਚੱਲਦਾ, ਕਹਿੰਦੇ ਬਾਬਿਆਂ ਦਾ ਲੰਗਰ।
ਪੰਜ ਪਲੇਟਾਂ ਪਹਿਲਾਂ ਖਾ ਗਿਆ। ਵੀਡੀਓ ਰਿਕਾਰਡਿੰਗ ਹੁੰਦੀ ਪਈ ਆ, ਉਹ ਦੇ ਲਾ ਦੇ।
ਆਹੋ। ਨਹੀਂ ਤੇਰਾ
ਕੱਟ ਲਾ ਨਹੀਂ ਤਾਂ
ਨਹੀਂ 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 ਨਹੀਂ, ਦੇਖ ਲੈ, ਮੈਂ ਕੈਮਰਾ ਬੰਦ ਨਹੀਂ ਕਰਨਾ ਹੈਗਾ। ਆਹ ਗਵਾਹ ਆ ਮੇਰੇ।
ਲਾਈ ਨਹੀਂ ਤੇਰੀ ਸੇਵਾ ਦੇ ਲੋਕ ਕਹਿੰਦੇ ਅਸੀਂ ਬਣਾ
ਐਨੇ ਤਾਂ ਮੰਮਾ
ਨਹੀਂ ਆ ਨਹੀਂ
ਬਣਾਈ ਨਹੀਂ ਕੋਈ ਵੀ।
ਨਹੀਂ ਬਣਾਈਆਂ ਰੀਲਾਂ, ਨਹੀਂ ਬਣਾਈਆਂ।
ਮੈਂ ਬਣਾਈਆਂ ਤੈਨੂੰ ਸੈਂਡ ਵੀ ਕਰੂੰਗਾ।
ਹਾਂ, ਉਹ ਕਰੂਗਾ।
ਬਣਾਈ ਆ ਇਹਦੀ ਵੀ ਬਣਾਈ।
ਹਾਂ, ਉਹ ਆਪਣੀਆਂ ਤਿੰਨਾਂ ਗੱਡੀਆਂ ਦੀਆਂ ਬਣੀਆਂ, ਇਹ ਚ ਕੋਈ ਚੱਕਰ ਨਹੀਂ। ਆਹ ਬਾਕੀ ਤਾਂ ਬਾਅਦ ਚ, ਬਾਕੀ ਸਾਨੂੰ ਟੱਕਰੇ ਨਹੀਂ। ਖੱਪ ਕਰਨ ਵਾਲੇ ਅਸੀਂ ਤਿੰਨ ਸੀ, ਅਸੀਂ ਖੱਪ ਕਰਨ ਵਾਲੇ ਤਿੰਨ ਸੀ। ਓਏ ਉਹਨੂੰ ਵੀ ਪੁੱਛ ਲਓ।
ਕਿੰਨੇ ਦੇ ਸੀ?
ਉਹ ਬਿੱਲਿਆ ਕਿੱਥੇ ਰਹਿ ਗਿਆ ਉਹ?
ਖਾ ਲਾ ਮਨਚੂਰੀਅਨ ਖਾ ਲਾ।
ਉਹ ਯੂਰੀਆ ਪਾ ਕੇ ਜਾਣਾ ਯਾਰ, ਯੂਰੀਆ ਦੀ ਬੱਤੀ ਵੱਜ ਗਈ ਆ।
ਸੈਣੀ ਹੈਗਾ ਤਾਂ ਕਿਸੇ ਨੂੰ ਯੂਰੀਆ ਪਾ ਦਾਂ।
ਓਏ ਇਹ ਤਾਂ ਸੈਣੀ ਖੜਾ, ਇੱਕ ਹੋਰ ਸੀ।
ਬੱਤੀ ਬਾਰੇ ਯੂਰੀਆ ਪਾਉਣਾ ਮੈਂ ਤੈਨੂੰ ਪਾ ਦਾਂ।
ਅੱਗੇ ਯੂਰੀਆ ਖੇਤਾਂ 'ਚ ਪੈਂਦਾ, ਹੁਣ ਗੱਡੀਆਂ 'ਚ ਪੈਂਦਾ।
ਪਵਾ ਲਿਆ ਯੂਰੀਆ ਤੂੰ?
ਤੁਸੀਂ ਪੈਸੇ ਨਹੀਂ ਦਿੱਤੇ, ਮੈਂ ਤਾਂ ਅੱਗੇ ਸੈਣੀ ਨਾਲ ਆਧਾਰ ਕਰਕੇ ਚੱਲਣ ਡਿਆ। ਸੈਣੀ ਤੇ ਗੋਰੇ ਨਾਲ ਆਧਾਰ ਚੱਲਣ ਡਿਆ ਮੇਰਾ।
ਜੇ ਪੈਸੇ ਦੇਣੇ ਵਿੱਚ 700 ਰੁਪਏ ਜ਼ਰੂਰ ਕੱਟਣਾ।
ਹਾਂ, ਤੂੰ ਵੀ ਦੱਸ ਦੇ, 250 ਕੱਟ ਦੇ।
ਹੋ ਗਿਆ ਯਾਰ ਹੀ ਕੱਟ ਲਈ ਪਿਆਰ ਤੇ। ਮਜ਼ਾਕ ਨਹੀਂ, ਸੱਚੀ।
50 ਰੁਪਏ, 50 ਰੁਪਏ ਬਾਜ਼ਾਰ ਕੱਟ ਲਈ।
ਵਿਆਜ ਅੱਗੇ।
ਸੱਚੀ ਹੈ ਨਾ?
ਸੱਚੀ ਕਹਿੰਦਾ, ਮੈਂ ਮੁੱਕਰਦਾ?
ਭਰਾਵਾ ਓਏ ਨਾ ਹੋਵੇ ਮੁੜ ਕੇ ਚੁੱਪ ਕਰਕੇ ਤੈਨੂੰ ਫੜਾ ਦੇਵੇ।
ਆ ਮੈਂ ਦੇਖ ਲਿਆ, ਜੱਟ
ਆ ਲੁੱਟ ਲਿਆ ਮੈਨੂੰ, ਝੂਠ ਬੋਲਦੇ, ਲੁੱਟ ਲਿਆ। ਉਹ ਤੇ ਲੁੱਟ ਲਿਆ।
ਉਹਦੇ ਉਧਰ।
ਉਹ ਦੇਖੀ।
ਇਹਦੀ ਗੱਡੀ ਤੇ ਆ ਉਹਦੇ।
ਹਾਂ।
ਉਹਦੇ ਸਾਰੀਆਂ ਹੀ।
ਉਹ ਰਿਕਾਰਡਿੰਗ ਕਰਦਾ ਉਹ।
ਰਿਕਾਰਡਿੰਗ ਚੱਲਦੀ।
ਉਹ ਵੀ ਰਿਕਾਰਡਿੰਗ ਕਰਦਾ ਸੀ।